ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਜੀ ਤੁਹਾਡਾ ਸਵਾਗਤ ਹੈਗਾ। ਅੱਜ ਆਪਾਂ ਦੀਵਾਲੀ ਤੇ ਜੀ ਸਪੈਸ਼ਲ ਵੀਡੀਓ ਮੱਠੀਆਂ ਦੀ ਲੈ ਕੇ ਆਏ ਆਂਗੇ। ਅੱਜ ਜੀ ਆਪਾਂ ਗੁੜ ਵਾਲੀਆਂ ਮੱਠੀਆਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਵੀ ਆਪਾਂ ਕਿਵੇਂ ਜੀ ਘਰ ਵਿੱਚ ਜਿਹੜੀਆਂ ਮੱਠੀਆਂ ਬਣਾ ਸਕਦੇ ਆਂਗੇ। ਇਹਨੂੰ ਜੀ ਆਪਾਂ ਮਹੀਨਾ ਵੀ ਰੱਖ ਸਕੀਏ ਸਟੋਰ ਕਰਕੇ, ਫੇਰ ਵੀ ਨਹੀਂ ਇਹ ਖਰਾਬ ਹੁੰਦੀਆਂ, ਕਿਉਂਕਿ ਇਹ ਤੇਲ ਨਾਲ ਬਣੀਆਂ ਹੁੰਦੀਆਂ ਨੇਗੀਆਂ। ਤੇ ਇਹਦੇ ਲਈ ਜੋ ਜੋ ਸਮਾਨ ਚਾਹੀਦਾ ਜੀ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਇਹ ਜੀ ਆਪਾਂ ਬਿਨਾਂ ਮੈਦੇ ਤੋਂ ਮੱਠੀਆਂ ਬਣਾਵਾਂਗੇ, ਬਿਨਾਂ ਚੀਨੀ ਤੋਂ ਜੀ ਮੱਠੀਆਂ ਬਣਾ ਕੇ ਦਿਖਾਵਾਂਗੇ ਗੁੜ ਵਾਲੀਆਂ। ਇਹ ਆਪਾਂ ਜੀ ਇਹਦੇ ਲਈ ਜੋ ਜੋ ਸਮਾਨ ਚਾਹੀਦਾ ਉਹਦੇ ਬਾਰੇ ਦੱਸਾਂਗੇ। ਇਹ ਜੀ ਆਪਾਂ ਕਣਕ ਦਾ ਦੇਖੋ ਆਟਾ ਲੈ ਲਿਆ ਤੇ ਇੱਧਰ ਆਪਾਂ ਜੀ ਗੁੜ ਭਿਉਂ ਕੇ ਰੱਖਤਾ ਸੀਗਾ। ਇਹ ਚਾਹੇ ਤੁਸੀਂ ਗਰਮ ਵੀ ਕਰ ਸਕਦੇ ਹੋ। ਇਹ ਗੁੜ ਜੀ ਆਪਾਂ ਪਹਿਲਾਂ ਸਵੇਰੇ ਭਿਉਂਤਾ ਸੀਗਾ, ਹੁਣ ਜੀ ਚੰਗੀ ਤਰ੍ਹਾਂ ਭਿੱਜ ਗਿਆ ਤੇ ਆਪਾਂ ਨੇ ਇਹ ਪੁਣ ਲਿਆ ਜੀ, ਛਾਣ ਲਿਆ ਜਿਹਨੂੰ ਕਹਿੰਦੇ ਆ। ਆਪਾਂ ਨੇ ਗੁੜ ਆ ਸੀ ਜੀ ਜਿਹੜੀ ਪੇਸੀਆਂ ਸੀਗੀਆਂ, ਇਹ ਭਿਉਂਤੀਆਂ ਸੀਗੀਆਂ, ਇਹ ਆਪਾਂ ਤਿੰਨ ਚਾਰ ਭਿਉਂਤੀਆਂ। ਇਹ ਜਿਹੜਾ ਜੀ ਗੁੜ ਹੈ, ਆਪਾਂ ਨੇ ਪਹਿਲਾਂ ਚੰਗੀ ਤਰ੍ਹਾਂ ਆਪਾਂ ਨੇ ਭੰਨ ਲਿਆ ਸੀਗਾ, ਵੀ ਜਿਵੇਂ ਲਾ ਲਓ ਕੁੱਟ ਲਿਆ, ਉਹਨੂੰ ਭੰਨ ਕੇ ਜੀ ਆਪਾਂ ਨੇ ਇਹ ਭਿਉਂਤਾ ਸੀਗਾ ਪਾਣੀ ਪਾ ਕੇ। ਬਸ ਪਾਣੀ ਆਪਾਂ ਨੇ ਥੋੜਾ ਹੀ ਪਾਉਣਾ, ਕਿਉਂਕਿ ਆਟਾ ਆਪਾਂ ਨੇ ਜ਼ਿਆਦਾ ਪਤਲਾ ਨਹੀਂ ਬਣਾਉਣਾ, ਥੋੜਾ ਜਿਹਾ ਕੈੜਾ ਜੀ ਰੱਖਣਾ, ਜਿਵੇਂ ਕਹਿੰਦੇ ਹਾਰਡ ਜਿਹਾ ਜੀ। ਇਹ ਤੇ ਇਹ ਭਿਉਂ ਲੈਣਾ। ਉਸ ਤੋਂ ਬਾਅਦ ਜੀ ਆਪਾਂ ਨੇ ਸੌਂਫ ਪਾ ਲੈਣੀ ਹੈ। ਇਹ ਜੀ ਆਪਾਂ ਪਾਇਆ ਹੈਗਾ ਸਰੋਂ ਦਾ ਤੇਲ, ਇਹਦੇ ਲਈ ਤੁਸੀਂ ਚਾਹੇ ਦੇਸੀ ਘਿਓ ਪਾ ਸਕਦੇ ਹੋਗੇ, ਉਹ ਤੁਹਾਡੀ ਮਰਜ਼ੀ ਹੈ ਜੀ। ਇਹ ਆਪਾਂ ਜੀ ਪਾਉਣਾਗਾ ਬੇਕਿੰਗ ਪਾਊਡਰ। ਇਹ ਜਿਹੜੀਆਂ ਆਪਣੀਆਂ ਮੱਠੀਆਂ ਨੇਗੀਆਂ ਹਨਾ, ਨਰਮ ਰਹਿੰਦੀਆਂ ਨੇਗੀਆਂ, ਬਾਹਲੀਆਂ ਹਾਰਡ ਦੀਆਂ ਵੀ ਨਹੀਂ ਹੁੰਦੀਆਂ, ਨਾਲੇ ਸਵਾਦ ਬਣਦੀਆਂ ਨੇ ਜੀ ਇਹਦੇ ਨਾਲ। ਇਹ ਚੀਜ਼ਾਂ ਜੀ ਆਪਾਂ ਪਾਵਾਂਗੇ। ਹੁਣ ਜੀ ਆਪਾਂ ਸਭ ਤੋਂ ਪਹਿਲਾਂ ਆਟਾ ਗੁੰਨਦੇ ਆਂਗੇ। ਇਹ ਤੇਲ ਹੈ ਜਿਹੜਾ, ਇਹਨੂੰ ਆਪਾਂ ਚਾਹੇ ਗਰਮ ਕਰਕੇ ਵੀ ਪਾ ਸਕਦੇ ਹਾਂ, ਚਾਹੇ ਊਂ ਵੀ ਪਾ ਸਕਦੇ ਹਾਂ। ਇਹਦੇ ਵਿੱਚ ਜੀ ਆਪਾਂ ਨੇ ਸਰੋਂ ਦਾ ਤੇਲ ਗਰਮ ਕਰ ਲੈਣਾ, ਚੰਗੀ ਤਰ੍ਹਾਂ ਪਾ ਲੈਣਾ ਕੜਾਹੀ ਦੇ ਵਿੱਚ। ਇੱਧਰ ਆਪਾਂ ਨੇ ਤੇਲ ਚੰਗੀ ਤਰ੍ਹਾਂ ਗਰਮ ਕਰਨਾ ਹੈ ਤੇ ਗਰਮ ਕਰਨ ਤੋਂ ਬਾਅਦ ਜੀ ਆਪਾਂ ਫਿਰ ਇਹਦੇ ਵਿੱਚ ਮੱਠੀਆਂ ਪਕਾਵਾਂਗੇ। ਚੰਗੀ ਤਰ੍ਹਾਂ ਗਰਮ ਹੋ ਗਿਆ ਜਦ ਜੀ ਤੇਲ, ਉਧਰ ਆਪਾਂ ਆਟਾ ਗੁੰਨਦੇ ਹਾਂ। ਹੁਣ ਪਹਿਲਾਂ ਜੀ ਇਹਦੇ ਵਿੱਚ ਤੇਲ ਪਾਵਾਂਗੇ ਥੋੜਾ ਜਿਹਾ ਜੀ। ਆਪਾਂ ਨੇ ਇਹ ਗਰਮ ਕਰ ਲਿਆ ਸੀਗਾ ਚੰਗੀ ਤਰ੍ਹਾਂ ਜੀ। ਆਪਾਂ ਨੇ ਆਟਾ ਐਵੇਂ ਗੁੰਨਣਾ ਹੈਗਾ, ਸਾਰੇ ਦੇ ਵਿੱਚ ਰਲਾ ਲੈਣਾ ਚੰਗੀ ਤਰ੍ਹਾਂ। ਜਿਹੜਾ ਤੇਲ ਆਪਾਂ ਨੇ ਇਹਦੇ ਵਿੱਚ ਰਲਾ ਲੈਣਾ। ਉਸ ਤੋਂ ਬਾਅਦ ਆਪਾਂ ਨੇ ਪਾਉਣੀ ਹੈ ਥੋੜੀ ਜਿਹੀ ਜੀ ਸੌਂਫ ਇਹਦੇ ਵਿੱਚ। ਤੁਸੀਂ ਅਜਵਾਇਣ ਵੀ ਪਾ ਸਕਦੇ ਹੋਗੇ। ਆਪਾਂ ਨੇ ਸੌਂਫ ਪਾ ਲਈ ਜੀ। ਸੌਂਫ ਕੀ ਹੁੰਦਾ, ਬੱਚੇ ਕਈ ਵਾਰ ਜਿਹੜੀ ਅਜਵਾਇਣ ਹੈ ਬੱਚੇ ਕਈ ਵਾਰ ਖਾਂਦੇ ਵੀ ਨਹੀਂ ਹੈਗੇ, ਤਾਂ ਕਰਕੇ ਆਪਾਂ ਨੇ ਅਜਵਾਇਣ ਜਿਹੜੀ ਹੈ ਪਾਈ ਨਹੀਂ, ਸੌਂਫ ਪਾਈ ਹੈਗੀ। ਸੌਂਫ ਵਧੀਆ ਰਹਿੰਦੀ ਹੈ ਜੀ ਮੱਠੀਆਂ 'ਚ ਪਈ ਹੋਈ। ਆਪਾਂ ਨੇ ਆ ਇੱਕ ਚਮਚ ਬੇਕਿੰਗ ਪਾਊਡਰ ਦਾ ਪਾ ਲੈਣਾ ਜੀ।
ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾਗਾ। ਹੁਣ ਆਪਾਂ ਨੇ ਜਿਹੜਾ ਜੀ ਗੁੜ ਦਾ ਘੋਲ ਤਿਆਰ ਕੀਤਾ ਸੀਗਾ, ਇਹ ਥੋੜਾ ਥੋੜਾ ਕਰਕੇ ਆਪਾਂ ਨੇ ਆਟਾ ਗੁੰਨਣਾ ਹੈਗਾ। ਥੋੜਾ ਥੋੜਾ ਕਰਕੇ ਜੀ ਆਪਾਂ ਨੇ ਇਹਦੇ ਵਿੱਚ ਰਲਾਉਣਾ। ਇਕੱਠਾ ਹੀ ਨਹੀਂ ਜੀ ਆਪਾਂ ਨੇ ਪਾਉਣਾ, ਆਪਾਂ ਨੇ ਹਾਰਡ ਜਿਹਾ ਰੱਖਣਾ ਹੈਗਾ, ਵੀ ਜਿਵੇਂ ਕਹਿੰਦੇ ਸਖਤ ਜਿਹਾ ਆਟਾ, ਪਤਲਾ ਨਹੀਂ ਕਰਨਾ ਜੀ। ਥੋੜਾ ਥੋੜਾ ਕਰਕੇ ਜੀ ਆਪਾਂ ਇਹਨੂੰ ਰਲਾਵਾਂਗੇ। ਇਹ ਜਿਹੜਾ ਆਟਾ ਜੀ ਆਪਾਂ ਨੇ ਪੂਰਾ ਦੇਖੋ ਐਂ ਹਾਰਡ ਰੱਖਣਾ ਹੈਗਾ, ਜਮੀ ਸੌਫਟ ਨਹੀਂ ਹੈਗਾ ਜੀ, ਪੂਰਾ ਆਪਾਂ ਨੇ ਹਾਰਡ ਜਿਹਾ ਬਣਾ ਲਿਆ। ਜਿੰਨਾ ਸਖਤ ਜਿਹਾ ਹੋਊਗਾ ਓਨੀਆਂ ਮੱਠੀਆਂ ਆਪਣੀਆਂ ਵਧੀਆ ਬਣਨਗੀਆਂ। ਇਹ ਆਪਾਂ ਜੀ ਹਜੇ 10 ਮਿੰਟ ਆਹ ਗੁੰਨ ਕੇ ਆਟਾ ਛੇੜਨਾ ਨਹੀਂ ਹੈਗਾ, ਫਿਰ ਇਹਨੂੰ ਆਪਾਂ ਹੁਣ ਪੇੜੇ ਕਰਕੇ ਨਾ ਇਹਦੇ ਫੇਰ ਜੀ ਆਪਾਂ ਮੱਠੀਆਂ ਕੱਟਾਂਗੇ। ਇਹ ਪੂਰਾ ਹਾਰਡ ਹੋ ਗਿਆ ਜੀ। ਹੁਣ ਆਪਾਂ 10 ਮਿੰਟ ਇਹਨੂੰ ਰੈਸਟ ਤੇ ਰੱਖਦੇ ਹਾਂ, ਫੇਰ ਆਪਾਂ ਉਹ ਕਰਦੇ ਹਾਂ ਜੀ। ਆ ਦੇਖੋ ਜਿਹੜਾ ਆਪਣਾ ਆਹ ਨਾ ਗੁੜ ਦਾ ਘੋਲ ਬਚਿਆ ਸੀਗਾ, ਇਹਦੇ ਵਿੱਚ ਆਪਾਂ ਆਟਾ ਪਾ ਕੇ, ਇਹ ਥੋੜਾ ਜਿਹਾ ਬਚ ਗਿਆ ਜੀ, ਇਹਦੇ ਵਿੱਚ ਆਟਾ ਪਾ ਕੇ ਆਪਾਂ ਇਹਨੂੰ ਹੋਰ ਵੀ ਗੁੰਨ ਸਕਦੇ ਆਂਗੇ, ਇਹਨੂੰ ਵਰਤ ਸਕਦੇ ਹਾਂ ਜੀ। ਹੁਣ ਆਪਣਾ ਜਿਹੜਾ ਆਟਾ ਹੈਗਾ 10 ਮਿੰਟ ਹੋ ਗਏ, ਟਿਕ ਗਿਆ ਇਹ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਪੇੜੇ ਕਰਾਂਗੇ ਜੀ। ਪੂਰਾ ਹਾਰਡ ਹੋਇਆ ਪਿਆ ਦੇਖੋ। ਘਿਓ ਜਾਂ ਤੇਲ ਆਪਾਂ ਨੇ ਮਾੜਾ ਮਾੜਾ ਲਾ ਲੈਣਾ, ਐਂ ਪੇੜੇ ਬਣਾ ਲੈਣੇ ਨੇ ਜੀ। ਇਹ ਗੁੜ ਦੀਆਂ ਮੱਠੀਆਂ ਨੇ ਜਿਹੜੀਆਂ ਜੀ ਬਹੁਤ ਵਧੀਆ ਰਹਿੰਦੀਆਂ ਨੇ ਸਿਹਤ ਲਈ। ਇਹ ਜੀ ਹੁਣ ਮਹੀਨਾ ਨਹੀਂ ਖਰਾਬ ਹੁੰਦੀਆਂ, ਚਾਹੇ ਆਪਾਂ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਨਾਲੇ ਪੋਲੀਆਂ ਬਹੁਤ ਰਹਿੰਦੀਆਂ ਨੇ, ਬੱਚੇ ਵੀ ਖੁਸ਼ ਹੋ ਕੇ ਖਾਂਦੇ ਨੇ ਜੀ ਇਹਨੂੰ। ਜਿੰਨਾ ਹਾਰਡ ਹੋਊਗਾ ਜੀ ਉਨਾ ਹੀ ਆਟਾ ਆਪਣਾ, ਉਨੀਆਂ ਮੱਠੀਆਂ ਵਧੀਆ ਬਣਨਗੀਆਂ, ਹਾਰਡ ਹੋਊਗਾ। ਵੱਡੇ ਵੱਡੇ ਪੇੜੇ ਕਰ ਲੈਣੇ ਨੇਗੇ। ਪੇੜੇ ਕਰ ਲਏ ਹੁਣ ਆਪਾਂ ਨੇ। ਹੁਣ ਆਪਾਂ ਥੋੜਾ ਥੋੜਾ ਘਿਓ ਲਾ ਲਿਆ ਸੀਗਾ, ਹੁਣ ਆਪਾਂ ਇਹਨੂੰ ਵੇਲਦੇ ਹਾਂ। ਇਹ ਆਪਾਂ ਨੇ ਪੇੜਾ ਜਿਹੜਾ ਐ ਵੇਲ ਲੈਣਾ ਰੋਟੀ ਵਾਂਗ ਜੀ। ਆਹ ਸਾਈਡਾਂ ਤੋਂ ਤਾਂ ਇਹ ਐਵੇਂ ਵੀ ਹਨਾ ਤੇਲ ਜੀ ਇਹਦੀ ਪਾਟਦੀ ਹੈਗੀ, ਕਿਉਂਕਿ ਹਾਰਡ ਹੁੰਦਾ ਨਾ ਆਟਾ ਆਪਣਾ ਥੋੜਾ ਜਿਹਾ ਸਖਤ ਜਿਹਾ। ਨਾ ਆਪਾਂ ਨੇ ਮੋਟੀ ਵੇਲਣੀ ਹੈ, ਨਾ ਆਪਾਂ ਨੇ ਬਾਹਲੀ ਪਤਲੀ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ ਜੀ।
ਇਹਨੂੰ ਆਪਾਂ ਚਾਹੇ ਆਹ ਪਰਾਂਤ ਦੇ ਵਿੱਚ ਹੀ ਰੱਖ ਲਈਏ। ਇਸ ਤਰ੍ਹਾਂ ਆਪਾਂ ਨੇ ਨਾ ਪੀਸ ਕੱਟ ਲੈਣੇ ਨੇ ਇਹਦੇ। ਉਧਰ ਆਪਣਾ ਤੇਲ ਗਰਮ ਹੋ ਗਿਆ। ਬਸ ਹੁਣ ਆਪਾਂ ਇਹਨਾਂ ਨੂੰ ਜੀ ਉਹਦੇ ਵਿੱਚ ਫਰਾਈ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਸਾਰੀਆਂ ਜਿਹੜੀਆਂ ਮੱਠੀਆਂ ਕੱਟ ਲੈਣੀਆਂ ਨੇਗੀਆਂ। ਆਪਦੇ ਹਿਸਾਬ ਨਾਲ ਜੀ ਆਪਾਂ ਕੋਈ ਮਰਜ਼ੀ ਜਿਹੜੀ ਹੈ ਮੱਠੀਆਂ ਨੂੰ ਸ਼ੇਪ ਦੇ ਸਕਦੇ ਆਂਗੇ, ਵੱਡੀਆਂ ਛੋਟੀਆਂ। ਬਰਫੀ ਦੀ ਤਰ੍ਹਾਂ ਪੀਸ ਕੱਟ ਲੈਣੇ ਨੇ ਜੀ ਆਪਾਂ ਨੇ। ਆਹ ਦੇਖੋ, ਇਸ ਤਰ੍ਹਾਂ। ਇੱਧਰ ਆਪਣਾ ਤੇਲ ਹੈ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ। ਆਪਾਂ ਥੋੜ੍ਹਾ ਜਿਹਾ ਗੈਸ ਘੱਟ ਕਰ ਦੇਣਾ ਹੈ, ਥੋੜ੍ਹਾ ਜਿਹਾ ਘਟਾਉਣਾ ਜੀ। ਹੁਣ ਆਪਾਂ ਨਾ ਇੱਕ ਪੀਸ ਲੈ ਲੈਣਾ ਛੋਟਾ, ਇਹਦੇ ਵਿੱਚ ਪਾ ਕੇ ਦੇਖਣਾ, ਆਪਾਂ ਨੂੰ ਪਤਾ ਲੱਗ ਜੂਗਾ ਵੀ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਫਿਰ ਆਪਾਂ ਜੀ ਉਸ ਤੋਂ ਬਾਅਦ ਜਿਹੜੇ ਆਪਾਂ ਨੇ ਮੱਠੀਆਂ ਦੇ ਪੀਸ ਕੱਟੇ ਨੇਗੇ, ਇਹ ਪਾਵਾਂਗੇ। ਹੁਣ ਜੀ ਆਪਾਂ ਇਹਨੂੰ ਕੱਢ ਲੈਣੀ ਹੈ। ਆਹ ਦੇਖੋ, ਜਿਹੜਾ ਪੀਸ ਪਾਇਆ ਸੀ ਕਿਵੇਂ ਕਾਲਾ ਹੋ ਗਿਆ, ਨਾਲੇ ਫੁੱਲ ਕੇ ਕਿਵੇਂ ਹਨਾ ਮੱਠੀ ਵਧੀਆ ਬਣੀ ਹੈ। ਹੁਣ ਆਪਾਂ ਮੱਠੀਆਂ ਪਾਵਾਂਗੇ ਇਹਦੇ ਵਿੱਚ। ਇਹਦੇ ਵਿੱਚ ਕੱਲੀਆਂ ਕੱਲੀਆਂ ਕਰਕੇ ਜੀ ਆਪਾਂ ਨੇ ਮੱਠੀਆਂ ਪਾ ਦੇਣੀਆਂ ਨੇ। ਥੋੜ੍ਹੇ ਥੋੜ੍ਹੇ ਪੀਸ ਪਾ ਦੇਣੇ ਨੇ ਜੀ ਆਪਾਂ ਨੇ ਇਹਦੇ ਵਿੱਚ। ਆਹ ਦੇਖੋ, ਆਪਣੀਆਂ ਮੱਠੀਆਂ ਜਿਹੜੀਆਂ ਬਹੁਤ ਵਧੀਆ ਬਣ ਰਹੀਆਂ ਨੇਗੀਆਂ। ਹੁਣ ਜੀ ਆਪਾਂ ਇਹਨਾਂ ਨੂੰ ਬਾਹਰ ਕੱਢਾਂਗੇ। ਚੰਗੀ ਤਰ੍ਹਾਂ ਆਪਾਂ ਨੇ ਇਹਨਾਂ ਦਾ ਤੇਲ ਨਿਚੋੜ ਲੈਣਾ ਹੈਗਾ। ਦੇਖੋ ਕਿੰਨੀਆਂ ਸੋਹਣੀਆਂ ਆਪਣੀਆਂ ਜਿਹੜੀਆਂ ਮੱਠੀਆਂ ਬਣੀਆਂ ਨੇ। ਚੰਗੀ ਤਰ੍ਹਾਂ ਇਹਨਾਂ ਦਾ ਤੇਲ ਨਿਚੋੜ ਲੈਣਾ। ਇੱਧਰ ਆਪਾਂ ਨੇ ਥਾਲ 'ਚ ਜੀ ਹਨਾ ਕੋਈ ਵੀ ਪੇਪਰ ਵਿਛਾ ਲੈਣਾ, ਉਹਦੇ ਵਿੱਚ ਆਪਾਂ ਕੱਢਾਂਗੇ ਮੱਠੀਆਂ। ਇਸ ਤਰ੍ਹਾਂ ਆਪਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਫੇਰ ਪੀਸ ਇਹਦੇ ਵਿੱਚ ਪਾਉਣੇ ਨੇਗੇ।
ਕੱਲੇ ਕੱਲੇ ਪੀਸ ਕਰਕੇ ਜੀ ਇਹਦੇ ਵਿੱਚ ਪਾਈ ਜਾਣੇ ਨੇ। ਇਸ ਤਰ੍ਹਾਂ ਆਪਾਂ ਨੇ ਸਾਰੀਆਂ ਮੱਠੀਆਂ ਹਿਲਾਉਂਦੇ ਰਹਿਣਾ ਤੇਲ ਦੇ ਵਿੱਚ। ਇਸ ਤਰ੍ਹਾਂ ਜੀ ਆਪਾਂ ਨੇ ਸਾਰੀਆਂ ਮੱਠੀਆਂ ਥੋੜ੍ਹੇ ਥੋੜ੍ਹੇ ਕਰਕੇ ਐਂ ਤਲ ਲੈਣੀਆਂ ਨੇਗੀਆਂ, ਬਣਾ ਲੈਣੀਆਂ ਨੇ। ਹਾਂਜੀ, ਆ ਦੇਖੋ, ਇਸ ਤਰ੍ਹਾਂ ਆਪਾਂ ਘਰ ਵਿੱਚ ਹੀ ਗੁੜ ਵਾਲੀਆਂ ਮੱਠੀਆਂ ਜਿਹੜੀਆਂ ਤਿਆਰ ਕਰ ਸਕਦੇ ਆਂਗੇ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਣਾ ਜੀ, ਹਨਾ। ਕਹਿੰਦੇ ਹੁੰਦੇ ਨੇ ਦੀਵਾਲੀ ਨੂੰ ਜਿਹੜਾ ਤੇਲ ਮਚਾਇਆ ਚੰਗਾ ਹੁੰਦਾ ਹੈਗਾ, ਇਸ ਲਈ ਆਪਾਂ ਨੇ ਵੀ ਮੱਠੀਆਂ ਬਣਾਈਆਂ ਨੇਗੀਆਂ। ਇਹ ਬਹੁਤ ਜੀ ਸੌਖੇ ਤਰੀਕੇ ਨਾਲ ਜਿਹੜੀਆਂ ਨੇ ਤਿਆਰ ਹੋਈਆਂ ਨੇਗੀਆਂ ਤੇ ਖਾਣ 'ਚ ਵੀ ਸਵਾਦ ਬਣੀਆਂ ਨੇ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਪਲੀਜ਼। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।